ਅੱਜ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ ਤੇਈਵਾਂ ਦਿਨ ਬੀਤਿਆ। ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਨੇ ਮੋਰਚੇ ਨੂੰ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ। ਸਰਕਾਰ ਜਾਲੀ ਐਸਸੀਬੀਸੀ ਸਰਟੀਫਿਕੇਟ ਚੋਰਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇ, ਮਾਸਟਰ ਬਲਵਿੰਦਰ ਸਿੰਘ। ਸਰਕਾਰ ਵਿੱਚ ਇੱਕੋ ਵਿਧਾਇਕ ਕੰਵਰ ਵਿਜੇ ਪ੍ਰਤਾਪ ਸਿੰਘ ਜਿਸ ਦੀ ਜ਼ਮੀਰ ਜਾਗਦੀ ਹੈ, ਬਲਵਿੰਦਰ ਕੁੰਬੜਾ। ਦਿੱਲੀ ਵਿਖੇ ਹੋਏ ਡਾਕਟਰ ਰੀਤੂ ਸਿੰਘ ਨਾਲ ਹੋਏ ਜਾਤੀਵਾਦੀ ਵਿਤਕਰੇ ਦੀ ਮੋਰਚਾ ਨਿਖੇਧੀ ਕਰਦਾ ਹੈ, ਅਜੈ ਬਠੋਈ। ਮਿਤੀ ਬਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਦਾ ਤੇਈਵਾਂ ਦਿਨ ਬੀਤਿਆ। ਅੱਜ ਮੋਰਚੇ ਨੂੰ ਉਸ ਵੇਲੇ ਹੋਰ ਤਾਕਤ ਮਿਲੀ ਜਦੋਂ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਦੇ ਸੀਨੀਅਰ ਆਗੂ ਮਾਸਟਰ ਬਲਵਿੰਦਰ ਸਿੰਘ ਅਲੀਪੁਰ ਪ੍ਰਧਾਨ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਪੰਜਾਬ, ਸਰਪੰਚ ਅਮਰਜੀਤ ਸਿੰਘ ਲਾਡਪੁਰ, ਵਰਿੰਦਰ ਸਿੰਘ ਦੋਰਾਹਾ, ਬਿੱਲੂ ਕੁਮਾਰ ਲਾਡਪੁਰ, ਕੁਲਦੀਪ ਕੁਮਾਰ ਦੋਰਾਹਾ, ਬਲਜੀਤ ਸਿੰਘ ਲਾਡਪੁਰ, ਜਸਵਿੰਦਰ ਸਿੰਘ ਗੱਗੀ ਨੇ ਮੋਰਚੇ ਵਿੱਚ ਸ਼ਮੂਲੀਅਤ ਕੀਤੀ ਤੇ ਕਮੇਟੀ ਦੇ ਪ੍ਰਧਾਨ ਮਾਸਟਰ ਬਲਵਿੰਦਰ ਸਿੰਘ ਨੇ ਮੋਰਚੇ ਨੂੰ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ। ਮਾਸਟਰ ਬਲਵਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਸਾਡੇ ਨਾਲ ਕੀਤੇ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ, ਹੁਣ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ ਉਹਨਾਂ ਨੂੰ ਕੀਤੇ ਵਾਅਦੇ ਦੁਬਾਰਾ ਯਾਦ ਕਰਾਵਾਂਗੇ। ਬਲਵਿੰਦਰ ਸਿੰਘ ਕੁੰਬੜਾ ਨੇ ਬੋਲਦਿਆਂ ਕਿਹਾ ਕਿ ਆਪ ਸਰਕਾਰ ਵਿੱਚ ਜੇ ਕੋਈ ਜਾਗਦੀ ਜ਼ਮੀਰ ਵਾਲਾ ਵਿਧਾਇਕ ਹੈ ਤੇ ਉਹ ਕੰਵਰ ਵਿਜੇ ਪ੍ਰਤਾਪ ਸਿੰਘ ਹੈ, ਜਿਸ ਨੇ ਪੰਜਾਬ ਲਈ ਪਹਿਲਾਂ ਆਪਣੀ ਉੱਚ ਪਦਵੀ ਤਿਆਗੀ ਤੇ ਬੇਅਦਬੀ ਦੇ ਮੁੱਦੇ ਤੇ ਬੇਖੌਫ ਬੋਲੇ, ਪਰ ਇਹ ਪੰਜਾਬ ਸਰਕਾਰ ਵਿਧਾਨ ਸਭਾ 'ਚ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਵੀ ਨਹੀਂ ਦਿੰਦੀ। ਕੁੰਬੜਾ ਨੇ ਕਿਹਾ ਕਿ ਪੂਰੇ ਪੰਜਾਬ ਵਿੱਚੋਂ ਮੋਰਚੇ ਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ। ਇਸ ਤੋਂ ਬਾਅਦ ਅਜੈਬ ਸਿੰਘ ਬਠੋਈ ਨੇ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਦੇ ਸਮੂਹ ਆਗੂਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਅੱਜ ਮੋਰਚੇ ਨੂੰ ਹੋਰ ਬਲ ਮਿਲਿਆ ਹੈ। ਉਹਨਾਂ ਦਿੱਲੀ ਵਿਖੇ ਡਾਕਟਰ ਰੀਤੂ ਸਿੰਘ ਨਾਲ ਪ੍ਰਿੰਸੀਪਲ ਡਾਕਟਰ ਸਵਿਤਾ ਰਾਏ ਵੱਲੋਂ ਕੀਤੀ ਗਈ ਜਾਤੀਵਾਦੀ ਧੱਕੇਸ਼ਾਹੀ ਦੀ ਨਿਖੇਧੀ ਕੀਤੀ। ਇਸ ਸਮੇਂ ਸਮੂਹ ਆਗੂਆਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਸਮੂਹ ਐਸਸੀਬੀਸੀ ਭਾਈਚਾਰੇ ਨੂੰ ਮੋਰਚੇ ਵਿੱਚ ਪਹੁੰਚਣ ਦੀ ਅਪੀਲ ਕੀਤੀ। ਇਸ ਸਮੇਂ ਮੋਰਚੇ ਵਿੱਚ ਬਲਜੀਤ ਸਿੰਘ ਕਕਰਾਲੀ, ਰੇਸ਼ਮ ਸਿੰਘ ਕਾਲੋ, ਬਲਵਿੰਦਰ ਸਿੰਘ ਗਿੱਲ, ਅਵਤਾਰ ਸਿੰਘ ਸੈਂਪਲਾ, ਗੁਰਮੁਖ ਸਿੰਘ ਢੋਲਣ ਮਾਜਰਾ, ਵੀਰ ਦਵਿੰਦਰ ਸਿੰਘ, ਮੁਖਤਿਆਰ ਸਿੰਘ ਕਕਰਾਲਾ, ਅਵਤਾਰ ਸਿੰਘ, ਰਣਧੀਰ ਸਿੰਘ, ਅਵਤਾਰ ਸਿੰਘ ਖਾਲਸਾ, ਕਰਮਜੀਤ ਸਿੰਘ ਆਦਿ ਹਾਜ਼ਰ ਹੋਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚੋਰਾਂ ਨੂੰ ਫੜ ਕੇ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ। ਚੋਰਾਂ ਨੂੰ ਫੜ ਕੇ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ। ਜਾਲੀ ਸਰਟੀਫਿਕੇਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੇਸ਼ ਵਿਦੇਸ਼ ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਾਸਟਰ ਬਲਵਿੰਦਰ ਸਿੰਘ, ਪ੍ਰਧਾਨ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ। ਅੱਜ ਅਸੀਂ ਮੋਹਾਲੀ ਵਿਖੇ ਐਸਸੀਬੀਸੀ ਮਹਾਪੰਚਾਇਤ ਵੱਲੋਂ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ, ਅੱਜ ਉਸ ਦਾ ਤੇਈਵਾਂ ਦਿਨ ਹੈ। ਉਹਦੇ ਵਿੱਚ ਅਸੀਂ ਅੱਜ ਆਪਣੀ ਸੰਘਰਸ਼ ਕਮੇਟੀ ਵੱਲੋਂ ਸ਼ਮੂਲੀਅਤ ਕੀਤੀ ਹੈ ਤੇ ਅਸੀਂ ਅੱਜ ਐਲਾਨ ਕਰਦੇ ਹਾਂ ਕਿ ਐਸਸੀਬੀਸੀ ਮੋਰ ਬੀਸੀ ਮਹਾ ਪੰਚਾਇਤ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਇਸ ਦਾ ਸਮਰਥਨ ਕਰਨ ਲਈ ਪਹੁੰਚੀ ਹੈ ਤੇ ਸਮਰਥਨ ਕਰਦੀ ਰਹੂਗੀ। ਔਰ ਦੂਸਰੀ ਬੇਨਤੀ ਸਰਕਾਰ ਨੂੰ ਕਿ ਸਰਕਾਰ ਨੂੰ ਅਸੀਂ ਆਪਣੇ ਵੱਲੋਂ ਪਹਿਲਾਂ ਵੀ ਪੱਧਰ ਤੇ ਸੰਘਰਸ਼ ਕਮੇਟੀ ਵੱਲੋਂ ਬੇਨਤੀਆਂ ਕਰਦੇ ਰਹਿੰਦੇ ਹਾਂ ਕਿ ਜਿਹੜਾ ਇਹ ਤੁਸੀਂ ਐਸਸੀ ਬੀਸੀ ਭਾਈਚਾਰੇ ਨਾਲ ਥਾਂ ਥਾਂ ਤੇ ਜਿਹੜਾ ਧੱਕੇਸ਼ਾਹੀ ਕਰ ਰਹੇ ਹੋ, ਸਮਾਜ ਹੁਣ ਇਕਜੁੱਟ ਹੋ ਚੁੱਕਿਆ, ਸਾਡੇ ਲੋਕਾਂ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਰਹੀ ਗੱਲ ਰਿਜ਼ਰਵੇਸ਼ਨ ਦੀ, ਰਿਜ਼ਰਵੇਸ਼ਨ ਦੇ ਵਿੱਚ ਵੀ ਜਿਹੜੇ ਤੁਸੀਂ ਪਾੜੇ ਪਾਏ ਹੋਏ ਆ, ਜੇ ਉਹ ਪਾੜਿਆਂ ਨੂੰ ਵੀ ਖਤਮ ਕਰਕੇ ਸਾਂਝੇ ਤੌਰ ਤੇ ਦੁਬਾਰਾ ਰਿਜ਼ਰਵੇਸ਼ਨ ਜਿਹੜੀ ਲਾਗੂ ਕੀਤੀ ਜਾਵੇ। ਜਿਹੜੇ ਲੋਕ ਫੜੇ ਜਾ ਚੁੱਕੇ ਆ ਔਰ ਸਾਰੇ ਕੇਸ ਸਾਹਮਣੇ ਆ ਚੁੱਕੇ ਆ, ਅਜੇ ਤੱਕ ਜਿਹੜੀ ਤੁਸੀਂ ਕਾਰਵਾਈ ਨਹੀਂ ਪਾ ਰਹੇ, ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਲੋਕਾਂ ਤੇ ਸਖਤ ਕਾਰਵਾਈ ਪਾ ਕੇ ਉਹਨਾਂ ਨੂੰ ਅੰਦਰ ਧੱਕਿਆ ਜਾਵੇ ਔਰ ਜਿਹੜੇ ਜਿਨ੍ਹਾਂ ਦੀ ਜਾਂਚ ਚੱਲ ਰਹੀ ਆ, ਜਾਂਚ ਪੜਤਾਲ ਚੱਲ ਰਹੀ ਆ, ਉਹਨਾਂ ਦੀ ਜਲਦੀ ਜਾਂਚ ਪੜਤਾਲ ਕਰਕੇ ਉਹਨਾਂ ਦੀਆਂ ਬਣਦੀਆਂ ਸਜ਼ਾਵਾਂ ਨੇ ਜਿਹੜੀਆਂ ਕਾਨੂੰਨੀ ਆਧਾਰ ਤੇ ਉਹਨਾਂ ਨੂੰ ਉਹ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਜਿਹੜਾ ਸਾਡਾ ਸਮਾਜ ਹੈ ਉਹ ਆਪਣੇ ਹੱਕਾਂ ਲਈ ਜਿਹੜੇ ਉਹਨਾਂ ਦੇ ਹੱਕ ਬਣਦੇ ਨੇ ਉਹ ਮਾਰੇ ਨਾ ਜਾਣ। ਸੋ ਅਸੀਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮਾਨ ਸਾਹਿਬ, ਜਿਹੜਾ ਤੁਸੀਂ ਕਹਿੰਦੇ ਸੀ ਨਾ ਵੀ ਸਾਡਾ ਹਰਾਪਨ ਹੈ ਜਿਹੜਾ ਉਹ ਸਭ ਤੋਂ ਹੇਠਲੀ ਕੈਟਾਗਰੀ ਤੋਂ ਸ਼ੁਰੂ ਹੋਊਗਾ, ਔਰ ਅੱਜ ਦੇਖੋ ਤੁਸੀਂ ਸਭ ਤੋਂ ਹੇਠਲੀ ਕੈਟਾਗਰੀ ਨੂੰ ਐਸਸੀ ਐਸਸੀ ਬੀਸੀ ਭਾਈਚਾਰੇ ਨਾਲ, ਗਰੀਬ ਲੋਕਾਂ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ, ਉਸ ਦੇ ਖਿਲਾਫ ਅੱਜ ਲੋਕ ਇਕਜੁੱਟ ਹੋਏ ਨੇ, ਤੁਹਾਡੇ ਤੋਂ ਨਿਆਂ ਰੱਖਦੇ ਨੇ, ਤੁਹਾਡੇ ਤੋਂ ਵਿਸ਼ਵਾਸ ਵੀ ਰੱਖਦੇ ਨੇ ਕਿ ਤੁਸੀਂ ਸਾਨੂੰ ਨਿਆਂ ਦਿਓਗੇ। ਪਰ ਪਹਿਲਾਂ ਇਹ ਰਿਜ਼ਰਵੇਸ਼ਨ ਮੋਰਚਾ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿਹੜਾ ਉਹ ਚੁੱਕਿਆ ਜਾ ਚੁੱਕਿਆ ਸੀਗਾ, ਸਰਕਾਰ ਨੇ ਧੱਕੇਸ਼ਾਹੀ ਨਾਲ ਚੁਕਵਾ ਦਿੱਤਾ ਸੀ। ਅੱਜ ਜਿਹੜਾ ਐਸਸੀਬੀਸੀ ਮਹਾਪੰਚਾਇਤ ਵੱਲੋਂ ਇਹ ਮੋਰਚਾ ਲਾਇਆ ਗਿਆ, ਉਹਦਾ ਅਸੀਂ ਡਟ ਕੇ ਸਮਰਥਨ ਕਰਦੇ ਹਾਂ ਔਰ ਪੂਰੇ ਸਮਾਜ ਨੂੰ ਜਾ ਕੇ ਘਰਾਂ ਦੇ ਵਿੱਚ ਇਕਜੁੱਟ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਕਾਫਲੇ ਵੱਡੇ ਪੱਧਰ ਤੇ ਵੀ ਲੈ ਕੇ ਆਵਾਂਗੇ, ਪ੍ਰੋਗਰਾਮ ਵੀ ਜ਼ਰੂਰ ਵੱਡੇ ਉਲੀਕਾਂਗੇ ਔਰ ਬੇਨਤੀ ਕਰਦੇ ਹਾਂ ਕਿ ਸਾਡੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ। ਜਿਹੜੇ ਚੋਰ ਨੇ, ਜਿਨ੍ਹਾਂ ਨੇ ਚੋਰੀਆਂ ਕੀਤੀਆਂ ਨੇ, ਉਹਨਾਂ ਲੋਕਾਂ ਨੂੰ ਸੇਫ ਨਾ ਰੱਖਿਆ ਜਾਵੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਦਿਓ ਤੇ ਉਹਨਾਂ ਤੇ ਬਣਦੀ ਕਾਰਵਾਈ ਪਾਓ।
ਬਹੁਤ ਹੀ ਸਤਿਕਾਰਯੋਗ ਸਾਡੇ ਮਾਸਟਰ ਬਲਵਿੰਦਰ ਸਿੰਘ ਜੀ, ਬਾਜੀਗਰ ਬੰਜਾਰਾ ਸੰਘਰਸ਼ ਕਮੇਟੀ ਦੇ ਪ੍ਰਧਾਨ ਪੰਜਾਬ, ਤੇ ਹੋਰ ਸਾਡੇ ਆਗੂ ਸਾਹਿਬਾਨ ਜੋ ਹਾਜ਼ਰ ਹੋਏ ਨੇ, ਇਹਨਾਂ ਨਾਲ ਸਾਡੇ ਸਾਰੀ ਜਥੇਬੰਦੀਆਂ ਹੌਲੀ ਹੌਲੀ ਜਿਹੜੀਆਂ ਹੈ ਇਕੱਠੀਆਂ ਹੋਣੀਆਂ ਸ਼ੁਰੂ ਹੋ ਰਹੀਆਂ ਜੀ। ਅੱਜ ਜਿਹੜਾ ਤੇਈਵਾਂ ਦਿਨ ਜਿਹੜਾ ਬੀਤਣ ਜਾ ਰਿਹਾ, ਤੇਈਵਾਂ ਦਿਨ ਚੱਲ ਰਿਹਾ ਜੀ, ਤੇ ਜਿਸ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਹੋਣ ਜਾ ਰਿਹਾ। ਅਸੀਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਅੱਖਾਂ ਮੀਚ ਕੇ ਨਾ ਬੈਠੇ।
ਬਿਗਲ ਵੱਜ ਚੁੱਕਾ ਹੈ ਪਿੰਡਾਂ 'ਚ, ਪੰਚਾਇਤੀ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਹੈ। ਭਗਵੰਤ ਮਾਨ ਜੀ, ਜੋ ਤੁਹਾਡੇ ਪਿੱਛੇ ਪਿੱਛੇ ਝੋਲਾ ਚੱਕੀ ਫਿਰਦੇ ਸੀ, ਉਹੀ ਹੁਣ ਤੁਹਾਡੇ ਪਿੱਛੇ ਮੈਨੂੰ ਲੱਗਦੀ ਡਲੇ ਲੈ ਕੇ ਭੱਜਣਗੇ ਤੇ ਇਹ ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਉਸੇ ਤਰ੍ਹਾਂ ਫੇਰ ਦੁਬਾਰੇ ਸਟੇਜਾਂ ਤੇ ਚੜਾ ਦੇਣਗੇ। ਤੇ ਸਾਡੇ ਵਿਚਕਾਰ ਪਹੁੰਚੀਆਂ ਜਥੇਬੰਦੀਆਂ, ਇਹਨਾਂ ਦਾ ਇੱਕ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਨੂੰ ਜਿਹੜਾ ਸਮਰਥਨ ਦਿੱਤਾ, ਮੋਰਚੇ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਤੇ ਸਾਡੇ ਜਿਹੜੇ ਆਗੂ ਸਾਹਿਬਾਨ ਨੇ ਇਹਨਾਂ ਦੇ ਹੌਸਲੇ ਬੁਲੰਦ ਹੋਏ। ਤੇ ਹੋਰ ਵੀ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨ ਨੂੰ ਅਸੀਂ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ, ਪ੍ਰੈਸ ਰਾਹੀਂ, ਕਿ ਅੱਜ ਜਲਦੀ ਕਰੋ, ਛੇਤੀ ਕਰੋ ਤੇ ਮੋਰਚੇ ਨੂੰ ਜਿਹੜਾ ਹੈ ਵੱਡਾ ਸਮਰਥਨ ਮਿਲ ਸਕੇ, ਤਾਂ ਕਿ ਵੱਡੇ ਪੱਧਰ ਤੇ ਆਪਣਾ ਜਿਹੜਾ ਸੰਘਰਸ਼ ਵਿੱਢੀਏ। ਤੇ ਸਰਕਾਰ ਦਾ ਜਿਹੜਾ ਹੈਗਾ ਪੂਰਾ ਜਿਹੜਾ ਹਰਾ ਪੈਨ ਦੀ ਗੱਲ ਕਰਦਾ ਸੀ, ਹਰਾ ਪੈਨ ਨਹੀਂ ਤੈਨੂੰ ਦਿਖਣਾ, ਨਾ ਛਿੱਕਾ ਨਾ ਸਿਆਹੀ, ਤੇਰਾ ਸਭ ਕੁਝ ਖਤਮ ਕਰ ਦੇਣਗੇ। ਸਮਾਜ ਨੇ ਤੁਹਾਨੂੰ ਜਿਹੜੀਆਂ ਬਾਨਵੇਂ ਸੀਟਾਂ ਦਿੱਤੀਆਂ ਸੀ, ਤਕਰੀਬਨ ਤੁਹਾਡੇ 'ਚ ਮੈਨੂੰ ਲੱਗਦੀ ਇੱਕ ਐਮਐਲਏ ਦੀ ਜ਼ਮੀਰ ਜਾਗਦੀ ਹੈ, ਜੋ ਵਿਜੇ ਕੁਮਾਰ ਪ੍ਰਤਾਪ ਹੈ, ਜਿਹੜਾ ਕਿ ਤੁਹਾਡੀ ਝਾਂਸਿਆਂ 'ਚ ਨਹੀਂ ਆਂਦਾ। ਉਹਨੇ ਪਹਿਲਾਂ ਆਪਣੀ ਸੀਨੀਅਰ ਪੋਸਟ ਨੂੰ ਠੋਕਰ ਮਾਰੀ ਹੈ ਸੀਟ ਨੂੰ ਤੇ ਤੁਹਾਡੇ ਝਾਂਸਿਆਂ 'ਚ ਨਹੀਂ ਆਇਆ। ਤੁਸੀਂ ਉਸ ਵਿਅਕਤੀ ਨੂੰ ਬੋਲਣ ਦਾ ਸਮਾਂ ਵੀ ਨਹੀਂ ਦਿੰਦੇ ਜਦੋਂ ਉਹ ਲੋਕਾਂ ਲਈ ਬੋਲਦਾ, ਲੋਕਾਂ ਹਿੱਤਾਂ ਲਈ ਬੋਲਦਾ। ਸਿਰਫ ਦਾ ਸਿਰਫ ਮੈਨੂੰ ਲੱਗਦੀ ਪੰਜਾਬ 'ਚ ਇੱਕ ਬੰਦੇ ਦੀ ਜ਼ਮੀਰ ਜਾਗਦੀ ਹੈ, ਜਿਹਦਾ ਕੁੰਵਰ ਵਿਜੇ ਪ੍ਰਤਾਪ ਨਾਂ ਹੈ। ਉਸੇ ਤਰ੍ਹਾਂ ਦੇ ਸਾਡੇ ਸਾਥੀ ਇਹ ਸਾਰੇ ਇਕੱਠੇ ਹੋ ਰਹੇ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਇਹੀ ਅਪੀਲ ਹੈ, ਬੇਨਤੀ ਹੈ, ਤਾਂ ਕਿ ਸੰਘਰਸ਼ ਜਿਹੜੀ ਹੈ, ਬਹੁਤ ਕੜਾਕੇ ਦੀ ਠੰਡ ਪੈ ਰਹੀ ਹੈ, ਤੁਸੀਂ ਹਰ ਤਰ੍ਹਾਂ ਦਾ ਸਮਰਥਨ ਜਿਹੜਾ ਹੈ ਇਸ ਸੰਘਰਸ਼ ਨੂੰ ਦੇਵੋ ਤਾਂ ਕਿ ਸਾਡੇ ਜਿਹੜੇ ਹੌਸਲੇ ਬੁਲੰਦ ਰਹਿਣ ਤੇ ਅਸੀਂ ਲੜਾਈ ਜਿੱਤ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਪੰਜਾਬ ਵਾਸੀਓ, ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਜੋ ਐਸਸੀਬੀਸੀ ਮਹਾਪੰਚਾਇਤ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਇਸ ਦਾ ਅੱਜ ਤੇਈਵਾਂ ਦਿਨ ਹੈ। ਇੰਨੀ ਠੰਡ ਹੋਣ ਦੇ ਬਾਵਜੂਦ ਵੀ ਦੇਖੋ ਸਾਡੇ ਸਮਾਜ ਦੇ, ਐਸਸੀਬੀਸੀ ਸਮਾਜ ਦੇ ਲੋਕ ਯੋਧੇ ਇਸ ਮੋਰਚੇ ਨੂੰ ਸਪੋਰਟ ਕਰਨ ਆਏ ਨੇ। ਸਾਡੇ ਮਾਸਟਰ ਬਲਵਿੰਦਰ ਸਿੰਘ ਜੀ, ਪੰਜਾਬ ਪ੍ਰਧਾਨ ਵਣਜਾਰਾ ਸਮਾਜ ਵੱਲੋਂ ਇਸ ਮੋਰਚੇ ਨੂੰ ਖੁੱਲ੍ਹਾ ਸਮਰਥਨ ਕੀਤਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹ ਮੋਰਚਾ ਪ੍ਰੋਗਰਾਮ ਉਲੀਕੇਗਾ, ਇਹ ਸਾਡੇ ਸਮਾਜ ਦੇ ਭਾਈਚਾਰੇ ਇਕੱਠੇ ਹੋ ਕੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨਗੇ ਔਰ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣਗੇ, ਕਿਉਂਕਿ ਸਰਕਾਰ ਗਲਤਫਹਿਮੀ 'ਚ ਨਾ ਰਹੇ ਕਿ ਅਸੀਂ ਇਹਨਾਂ ਦਾ ਮੋਰਚਾ ਚੁਕਾ ਦਾਂਗੇ ਜਾਂ ਇਹਨਾਂ ਦੀ ਮੰਗਾਂ ਤੇ ਗੌਰ ਨਹੀਂ ਕਰਦਾ, ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਐਸਸੀਬੀਸੀ ਸਮਾਜ ਦੀ ਲੀਡਰਸ਼ਿਪ ਤੋਂ, ਉਹਨਾਂ ਦੇ ਆਗੂਆਂ ਤੋਂ ਔਰ ਸਮਾਜ ਤੋਂ ਮੁਸਕ ਆਉਂਦੀ ਹੈ। ਇਹ ਬਹੁਤ ਜਲਦੀ ਸਮਾਜ ਇਕੱਠਾ ਹੋ ਕੇ ਉਹਨੂੰ ਸਬਕ ਸਿਖਾਊਗਾ। ਜੇ ਤੂੰ ਸਾਡੇ ਤੋਂ ਤੈਨੂੰ ਮੁਸਕ ਆਉਂਦੀ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਤਿਆਰ ਰਹੀਂ, ਇਹੀ ਸਮਾਜ ਤੈਨੂੰ ਜਿਸ ਕੁਰਸੀ ਤੇ ਬਿਠਾਇਆ ਉਸ ਕੁਰਸੀ ਤੋਂ ਲਾਹਣ ਲਈ ਤਿਆਰ ਬੈਠਾ। ਸਾਰਿਆਂ ਨੂੰ ਮੈਂ ਫਿਰ ਬੇਨਤੀ ਕਰਦਾ ਕਿ ਭਰਾਵੋ, ਜਿਸ ਤਰ੍ਹਾਂ ਅੱਜ ਇਹ ਸਮਾਜ ਇਕੱਠਾ ਹੋ ਕੇ ਆਇਆ, ਪੂਰੇ ਪੰਜਾਬ ਦੇ ਜਥੇਬੰਦੀਆਂ, ਅੰਬੇਡਕਰ ਜਥੇਬੰਦੀਆਂ, ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਅਪੀਲ ਹੈ ਕਿ ਵੱਧ ਚੜ ਕੇ ਆਓ ਭਰਾਓ, ਇਹ ਇੱਕ ਦਾ ਮਸਲਾ ਨਹੀਂ। ਜਦੋਂ ਤੱਕ ਅਸੀਂ ਘਰਾਂ ਤੋਂ ਨਹੀਂ ਨਿਕਲਦੇ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਅੱਜ ਸਮਾਂ ਆ ਗਿਆ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਲੜਾਈ ਲੜੀਏ। ਇਹ ਸਾਡੇ ਹੋਂਦ ਦੀ ਲੜਾਈ ਹੈ, ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ। ਅਸੀਂ ਇਕੱਠੇ ਹੋ ਕੇ ਇਸ ਮੋਰਚੇ ਨੂੰ ਸਫਲ ਬਣਾ ਕੇ ਆਪਣੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਸਵਾਰੀਏ।
ਐਸਸੀ ਬੀਸੀ ਸਮਾਜ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਜੋ ਸਾਡੇ ਐਸਸੀ ਬੀਸੀ ਸਮਾਜ ਦੀ ਭੈਣ ਡਾਕਟਰ ਰੀਤੂ ਨਾਲ ਦਿੱਲੀ ਸਰਕਾਰ ਨੇ ਧੱਕਾ ਕੀਤਾ, ਦਿੱਲੀ ਪ੍ਰਸ਼ਾਸਨ ਨੇ ਧੱਕਾ ਕੀਤਾ, ਇਹ ਮੋਰਚਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਵਿਰੋਧਤਾ ਕਰਦਾ, ਕਿਉਂਕਿ ਅੱਜ ਸਾਡੇ ਸਮਾਜ ਦੀ ਭੈਣ ਆਪਣੇ ਇਨਸਾਫ ਲਈ ਪੰਜਾਬ ਦਿੱਲੀ ਯੂਨੀਵਰਸਿਟੀ ਦੇ ਬਾਹਰ ਇੱਕ ਸੌ ਤੀਹ ਦਿਨ ਹੋ ਗਏ ਧਰਨਾ ਚੱਲਦੇ ਨੂੰ ਇਨਸਾਫ ਲਈ ਬੈਠੀ ਹੈ। ਜਿਸ ਯੂਨੀਵਰਸਿਟੀ ਨੇ ਸਾਡੇ ਸਮਾਜ ਦੀ ਭੈਣ ਨੂੰ ਜਾਤ ਦੇ ਆਧਾਰ ਤੇ ਦਬਾਇਆ, ਅਪਸ਼ਬਦ ਬੋਲੇ, ਉਸ ਦੇ ਇਨਸਾਫ ਲਈ ਸਾਡੀ ਭੈਣ ਇਨਸਾਫ ਲਈ ਉੱਥੇ ਧਰਨਾ ਲਾ ਕੇ ਬੈਠੀ ਹੈ, ਪਰ ਦਿੱਲੀ ਸਰਕਾਰ ਨੇ ਹੀ ਉਸ ਨੂੰ ਉਲਟਾ ਨੌਕਰੀ ਤੋਂ ਕੱਢ ਦਿੱਤਾ। ਉਹ ਸਿਰਫ ਆਪਣਾ ਹੱਕ ਮੰਗਦੀ ਸੀ, ਇਨਸਾਫ ਮੰਗਦੀ ਸੀ, ਪਰ ਸਰਕਾਰ ਨੇ ਉਹਨਾਂ ਨੂੰ ਉਹਦੇ ਨਾਲ ਅਤਿਆਚਾਰ ਕੀਤਾ, ਬੜੇ ਜ਼ਬਰਦਸਤੀਆਂ ਕੀਤੀਆਂ, ਧੱਕੇ ਕੀਤੇ ਨੇ ਔਰ ਉਹਨਾਂ ਦਾ ਧਰਨਾ ਚੁਕਾ ਦਿੱਤਾ। ਨਰੇਗਾ ਵਰਕਰ ਫਰੰਟ ਪਹਿਲਾਂ ਵੀ ਉਸ ਧਰਨੇ ਦੇ ਵਿੱਚ ਰੈਗੂਲਰ ਜਾ ਰਿਹਾ ਹੈ ਔਰ ਜੋ ਹੁਣ ਦੁਬਾਰੇ ਫਿਰ ਸਾਡੀ ਭੈਣ ਨੇ ਹੌਸਲਾ ਬੁਲੰਦ ਕਰਕੇ ਦਿੱਲੀ ਸਰਕਾਰ ਦੇ ਖਿਲਾਫ ਧਰਨਾ ਲਾਇਆ, ਨਰੇਗਾ ਵਰਕਰ ਫਰੰਟ ਔਰ ਐਸਸੀ ਬੀਸੀ ਮਹਾਪੰਚਾਇਤ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਇਹ ਫਿਰ ਦਿਨ ਰਾਤ ਉਸ ਮੋਰਚੇ ਵਿੱਚ ਵੀ ਸਪੋਰਟ ਕਰੂਗਾ। ਪੰਜਾਬ ਵਾਸੀਓ, ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਵੀ ਅੱਜ ਸਾਡੇ ਐਸਸੀ ਬੀਸੀ ਸਮਾਜ ਦੀਆਂ ਭੈਣਾਂ ਨਾਲ, ਧੀਆਂ ਨਾਲ, ਸਾਡੇ ਸਮਾਜ ਨਾਲ ਧੱਕੇ ਕਰਦੀ ਹੈ। ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੋ ਪੂਰੇ ਪੰਜਾਬ ਦੇ ਵਿੱਚ ਐਸਸੀ ਬੀਸੀ ਸਮਾਜ ਨਾਲ ਧੱਕਾ ਕਰ ਰਹੀ ਹੈ। ਸਾਨੂੰ ਇਹਨਾਂ ਸਰਕਾਰਾਂ ਤੋਂ ਕੋਈ ਇਨਸਾਫ ਦੀ ਉਮੀਦ ਨਹੀਂ। ਸੋ ਸਾਥੀਓ, ਤਕੜੇ ਹੋ ਕੇ ਜਦੋਂ ਤੱਕ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਨਹੀਂ ਮੰਨਦੇ, ਸੜਕਾਂ ਤੇ ਨਹੀਂ ਆਉਂਦੇ, ਸਾਡੇ ਹੱਕਾਂ ਪ੍ਰਤੀ ਸਾਨੂੰ ਕੋਈ ਪਾਰਟੀ ਇਨਸਾਫ, ਕੋਈ ਸਰਕਾਰ ਸਾਨੂੰ ਇਨਸਾਫ ਨਹੀਂ ਦਿੰਦੀ। ਸੋ ਅਸੀਂ ਸਮਾਜ ਨੂੰ ਦੇਖਦੇ ਹਾਂ, ਜਦੋਂ ਹੋਰ ਸਰਕਾਰਾਂ ਦੀ ਗੱਲ ਹੁੰਦੀ ਹੈ, ਕਿਸੇ ਨਾਲ ਧੱਕਾ ਹੁੰਦਾ, ਸਮਾਜ ਸਭ ਤੋਂ ਅੱਗੇ ਡੰਡੇ ਲੈ ਕੇ ਭੱਜਦਾ, ਝੰਡੇ ਲੈ ਕੇ। ਅੱਜ ਸਾਡੇ ਸਮਾਜ ਦੀ ਭੈਣ ਦੇ ਨਾਲ ਇੰਨਾ ਵੱਡਾ ਧੱਕਾ ਹੋਇਆ, ਸਮਾਜ ਵਾਲਿਓ ਅਸੀਂ ਵੀ ਕੁਝ ਸ਼ਰਮ ਕਰੀਏ, ਸੋਚੀਏ, ਅਸੀਂ ਵੀ ਸੜਕਾਂ ਤੋਂ ਨਿਕਲ ਕੇ ਆਈਏ ਕਿ ਕਿ ਜੇ ਅੱਜ ਸਾਡੇ ਸਮਾਜ ਦੀ ਭੈਣ ਦੇ ਨਾਲ ਧੱਕਾ ਹੋਇਆ, ਜੇ ਅਸੀਂ ਦਿਲ ਖੋਲ ਕੇ ਸੜਕਾਂ ਤੇ ਆ ਕੇ ਉਹਨਾਂ ਦੀ ਸਪੋਰਟ ਕਰਾਂਗੇ ਤਾਂ ਸਾਡੀ ਭੈਣ ਨੂੰ ਇਨਸਾਫ ਮਿਲੂਗਾ। ਤਾਂ ਹੀ ਦਿਨ ਬਾ ਦਿਨ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਐਸਸੀ ਬੀਸੀ ਸਮਾਜ ਤੇ ਅਤਿਆਚਾਰ ਹੋ ਰਹੇ ਨੇ। ਸੋ ਮੈਂ ਪੂਰੇ ਸਮਾਜ ਨੂੰ ਕਹਿਣਾ, ਭਰਾਵੋ ਤਕੜੇ ਹੋ ਕੇ ਅਸੀਂ ਸਾਡੀ ਭੈਣ ਦਾ ਸਾਥ ਦਈਏ। ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਐਸਸੀ ਬੀਸੀ ਸਮਾਜ ਔਰ ਪੂਰੇ ਪੰਜਾਬ ਦੇ ਵਿੱਚ ਵੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਡੇ ਵੱਡੇ ਅੰਦੋਲਨ ਉਹਨਾਂ ਦੇ ਹੱਕ ਦੇ ਵਿੱਚ ਕਰੂਗਾ ਔਰ ਅਸੀਂ ਦਿੱਲੀ ਵੀ ਉਹਨਾਂ ਦੇ ਹੱਕ 'ਚ ਅਤੇ ਮੋਰਚੇ ਲਈ ਜਾਵਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।